ਤੇ ਆਪਾਂ ਉਹਨੂੰ ਬੰਦੇ ਨੂੰ ਮੈਂ ਛੱਡਣਾ ਨਹੀਂ ਜੇ ਤੇ ਗਰੀਬ ਆਦਮੀ ਧੱਕੇ ਖਾਦੇ ਆ ਕੇ।
ਬਸ ਸਰ, ਬੁਲਾ ਲਓ ਸਾਰੇ।
ਬੁਲਾਓ ਸਾਰੇ।
ਯਾਰ, ਹੁਣ ਡੈਡੀ ਨੂੰ ਵੀ ਦੇ ਲਓ, ਹੁਣ ਟਿਕਟ ਤੋਂ ਫਿਰਦੇ ਸੀਗੇ, ਮੇਰਾ ਸਿਰ ਵੀ ਲੱਗਿਆ ਤੁਹਾਡਾ।
ਕੋਈ ਬੰਦਾ ਧੱਕੇ ਨਹੀਂ ਖਾਊਗਾ ਇੱਥੇ ਆ ਕੇ।
ਜੀ, ਇੱਥੇ ਇਹੀ ਹੈ ਪ੍ਰੋਬਲਮ ਆ ਜੀ, ਕੋਈ ਸੁਣਦਾ ਹੀ ਨਹੀਂ ਜੀ।
ਮੈਂ ਪਹਿਲਾਂ ਆਪਦਾ ਇੱਕ ਬੱਚੇ ਆਪਣੇ ਨੂੰ ਘਰ ਲੈ ਕੇ ਫਿਰਦਾ ਰਿਹਾ ਗਰਮੀ ਚ।
ਕੋਈ ਨੀ, ਆਰਾਮ ਨਾਲ ਰੋ ਨਾ।
ਰੋਜ਼ ਇੱਕ ਮਿੰਟ, ਕੋਈ ਗੱਲ ਨੀ, ਬੁਲਾਣੇ ਸਾਰੇ ਇੱਥੇ।
ਆ ਪਾਣੀ ਦੇ ਯਾਰ।
ਬੈਠੋ ਬਜ਼ੁਰਗੋ, ਬਹਿ ਜਾਓ।
ਮੈਂ ਪਾਣੀ ਪਿਲਾ।
ਬੈਠੋ ਤੁਸੀਂ, ਬੈਠੋ।
ਰੋਣਾ ਰੋਣਾ ਯਾਰ।
ਬੁਲਾ ਬੇਟਾ ਸਟਾਫ 2 ਮਿੰਟ ਚ।
ਪਾਣੀ ਪੀ ਲੈ, ਪਾਣੀ ਪੀ ਲੈ।
ਇਹ ਸੱਚੀ ਮੰਤਰੀ ਸਾਹਿਬ।
ਬਹਿ ਜਾ, ਬਹਿ ਜਾ, ਕੋਈ ਨੀ।
ਮੈਨੂੰ ਲੱਗਦਾ ਕਰੈਕਸ਼ਨ ਕੋਈ ਬਹਿ ਜਾ, ਬਹਿ ਜਾ, ਬਹਿ ਜਾ।
ਬਹਿ ਯਾਰ, ਬਹਿ ਜਾ,
ਉੱਥੇ ਬੁਲਾ ਯਾਰ ਉਹਨਾਂ ਨੂੰ।
ਇੱਥੇ ਇੱਥੇ
ਕੋਈ ਸਰ ਤੂੰ ਇਨਸਟਰਕਸ਼ਨ ਨਹੀਂ ਕਰਨੀ, ਇੱਥੇ ਬੁਲਾ।
ਇੱਥੇ ਚੱਲਦੀ ਆ ਸਰ।
ਇੱਥੇ ਬੁਲਾਓ ਫਟਾਫਟ।
ਇੰਦਰ, ਬੁਲਾ ਲਾ ਜਿਹੜੇ ਬੰਦੇ।
ਆ ਗਿਆ।
ਪੀ ਲਾ ਪਾਣੀ।
ਜੇ ਇੱਥੋਂ ਤੁਹਾਡਾ ਕਲੈਰੀਕਲ ਕੰਮ ਦੇਖਦਾ ਕੌਣ ਹੈ ਸਾਰਾ? ਕਲੈਰੀਕਲ ਜਿਹੜਾ ਕੰਮ ਇਹਨਾਂ ਨੂੰ ਇੰਸਟਰਕਸ਼ਨ ਦਿੰਦਾ, ਇਹਨਾਂ ਨੂੰ ਕੌਣ ਦੇਖਦਾ ਤੁਹਾਡੇ ਕੋਲੋਂ?
ਉਹ ਸੁਪਰਡੈਂਟ ਆ ਸਰ ਸਾਡੇ।
ਸੁਪਰਡੈਂਟ ਵੀ ਬੁਲਾਓ।
ਉਹ ਬੁਲਾ ਲਿਆ ਸਰ।
ਸਾਰੇ ਸੁਪਰਡੈਂਟ ਸਾਰੇ ਇੱਥੇ ਬੁਲਾ, 2 ਮਿੰਟ ਜਾਓ ਜੀ। ਆਓ ਜੀ, ਆਓ, ਆ ਜਾਓ ਰਜਿੰਦਰ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਾਜੀ, ਆ ਜਾਓ।
ਠੀਕ ਹੈ
ਆਓ ਬੈਠੋ।
ਹੈਲੋ।
ਭਾਜੀ ਬੈਠ ਜਾਓ, ਭਾਜੀ ਬੈਠ ਜਾਓ, ਬੈਠ ਜਾਓ।
ਬੈਠੋ, ਬੈਠੋ, ਬੈਠੋ। ਆ ਐਮਰਜੈਂਸੀ ਜਿਹੜਾ ਹੈਗਾ ਬੰਦਾ ਦਾਖਲ, ਕੀ ਹੋਇਆ, ਕੀ ਗੱਲ ਹੈ ਬੇਟਾ?
ਸਰ ਜੀ, ਮੈਂ ਤੁਹਾਨੂੰ ਦੱਸਦਾ ਜੀ।
ਤੂੰ ਦੱਸ ਨਾ, ਤੂੰ ਉੱਧਰ ਦੱਸ ਕੀ ਪ੍ਰੋਬਲਮ ਕੀ ਹੈ।
ਉਹ ਆਪਣੇ ਐਮਰਜੈਂਸੀ ਦਾਖਲ
ਆਪਾਂ ਕੋਈ ਕੰਪਲੇਂਟ ਨਹੀਂ ਕਰਨੀ, ਆਪਾਂ ਹੈਲਪ ਲੈਣੀ ਹੈ।
ਹਾਂਜੀ ਹਾਂਜੀ, ਸਰ ਜੀ, ਆਏ ਆਪਾਂ ਤੇ ਸਾਨੂੰ ਉਹਨਾਂ ਕਹਿੰਦੇ ਉਧਰ ਸਾਈਨ ਕਰਾ ਲਓ, ਉਧਰ ਸਰ ਜੀ, ਫਿਰ ਐਸਐਮ।
ਹਾਂ। ਕੀ ਸੀਗਾ, ਕੀ ਹੈ ਬਿਮਾਰੀ ਕੀ ਹੈ?
ਚਾਚੀ ਜੀ ਸਰ ਜੀ, ਉਹਨਾਂ ਦੇ ਪਿੱਤੇ ਦਾ ਆਪਰੇਟ ਆ ਜੀ, ਲੱਤ ਬੜੀ ਹੁੰਦੀ।
ਹਾਂ।
1.5 ਘੰਟੇ ਬਾਅਦ ਸਰ ਜੀ ਕੀਤਾ ਜੀ।
ਨਹੀਂ, ਆਪਰੇਸ਼ਨ ਦਾ ਬੇਟਾ ਟਾਈਮ ਹੀ ਲੱਗਣਾ ਨਾ।
ਦਾਖਲ ਨਹੀਂ ਕਰਦੇ।
ਦਾਖਲ 1.5 ਘੰਟਾ ਲੱਗਾ।
ਹਾਂਜੀ, ਡੇਢ।
ਪਹਿਲਾਂ ਇੱਕ ਮਿੰਟ ਠਹਿਰ ਜਾਓ। ਇਹ ਦਾਖਲ ਕੌਣ ਕਰਦਾ ਜੀ ਇੱਥੇ? ਉਹ ਤੁਹਾਡੇ ਬਾਕੀ ਬੰਦਾ ਪਹਿਲਾਂ ਕਿਹੜਾ ਸਟਾਫ ਕਰਦਾ? ਉਹ ਦਾਖਲ ਕਰ ਲਓ, ਬਾਅਦ ਚ ਕਾਗਜ਼ ਕਰ ਲਓ।
ਫੇਰ ਕੀਤਾ ਸਰ ਜੀ ਬਾਅਦ ਚ ਜੀ।
ਕਰ ਲਿਆ ਦਾਖਲ?
ਫੇਰ ਕੀਤਾ, ਬਾਅਦ ਚ ਕੀਤਾ ਸਰ।
ਹੋ ਗਿਆ ਨਾ?
ਮੈਂ ਘੁਮਾ ਕੇ 1.5 2 ਘੰਟੇ ਤੜਫਦਾ ਰਿਹਾ।
ਇਹ ਦਾਖਲ ਬਾਹਰ ਹੀ ਰਿਹਾ?
ਹਾਂ, ਉੱਥੇ ਬੈਠੇ ਰਹੇ, ਮਤਲਬ ਕਹਿੰਦੇ ਉਹਨਾਂ ਤੋਂ ਸਾਈਨ ਕਰਾਓ, ਉਹਨਾਂ ਤੋਂ ਕਰਾਓ। ਤੇ ਸਰ ਜੀ 2 ਘੰਟੇ ਬਾਅਦ ਫੇਰ ਜਾ ਕੇ ਹੁਣ ਸਰ ਜੀ ਐਮਰਜੈਂਸੀ ਹੈ ਜੀ, ਮੈਂ ਦੱਸਦਾ ਪਿਆ, ਬਾਅਦ ਚ ਕੀਤਾ, ਟਾਈਮ ਜਿਹੜਾ 2-2.5 ਘੰਟੇ ਖਰਾਬ ਹੋ ਗਏ, ਪਤਾ ਨਹੀਂ।
ਹੋ ਗਿਆ ਦਾਖਲ?
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ ਬੇਟਾ, ਤੁਹਾਡਾ ਜਿਹੜਾ ਜਾਤੀ ਫਰਜ਼ 3 ਮਹੀਨੇ ਤੋਂ ਧੱਕੇ ਖਾ ਰਿਹਾ, ਕੀ ਗੱਲ? ਕਾਰਨ ਦੱਸ ਮੈਨੂੰ।
ਸਰ, ਐਕਚੁਅਲੀ ਫਾਈਲ ਜਿਹੜੀ ਨਾ ਉਹ ਮੇਰੇ ਕੋਲ ਨਹੀਂ ਹੁਣ ਆਈ ਸੀ, ਉਹ ਮਨਦੀਪ ਦੇ ਲੋਗਿਨ ਚ ਆਈ ਸੀ ਸਰ।
ਕੋਈ ਮਨਦੀਪ ਕਿੱਥੇ ਆ?
ਮਨਦੀਪ ਦੀ ਸਰ ਡਿਊਟੀ ਹੱਟੇ ਵੱਡੇ।
ਹੈ?
ਅੱਜ ਡਿਊਟੀ ਦੀ ਹੱਟੇ ਵੱਡੇ।
ਪਹਿਲਾਂ ਉਹਦੀ ਸੀ ਇੱਥੇ?
ਨਹੀਂ ਨਹੀਂ, ਇਸ ਤੋਂ ਬਾਅਦ ਸਰ ਪੋਸਟਿੰਗ ਉਹਦੀ ਆ ਸਰ।
ਬਦਲੇ ਆ ਨਾ।
ਬਦਲੇ ਆ ਨਾ ਸਰ,
2 ਦਿਨ ਹੀ ਹੋਈ ਉਹਨਾਂ ਨੂੰ ਆਇਆ ਨੂੰ। ਪਰਸੋਂ ਮੈਂ ਉਦਣ ਆਇਆ ਜੀ ਇਹਨਾਂ ਦੇ ਕੋਲ, ਮਨਦੀਪ ਭਾਜੀ ਦੇ ਕੋਲ ਜੀ। ਉਹ ਕਹਿੰਦੇ ਸੀ।
ਇੱਕ ਮਿੰਟ, ਇੱਕ ਗੱਲ ਯਾਦ, ਕੋਈ ਮਾੜੀ ਮੋਟੀ ਨਾ ਬੰਦਾ ਆਪਣੇ ਅੰਦਰ ਝਾਕੀ ਮਾਰੇ। ਜਿਸ ਬੰਦੇ ਕੋਲ ਪੰਜ ਸੱਤ ਡਾਕੂਮੈਂਟ ਆ, ਗੁਆਂਢੀਆਂ ਦੇ ਬੱਚੇ ਦਾ ਠੀਕ ਨਹੀਂ ਕਰਾਉਣਾ ਆ ਨਾ।
ਨਹੀਂ ਸਰ, ਮੈਂ ਗਾਈਡ ਕੀਤਾ ਸੀ ਇਹਨਾਂ ਨੂੰ ਕਿ ਇਹ ਅਪਲਾਈ ਕਰ ਦਿਓ, ਮਨਦੀਪ ਨੂੰ ਪਤਾ ਨਹੀਂ ਲੱਗੀ ਹੋਣੀ ਫਾਈਲ, ਤਾਂ ਰਿਜੈਕਟ ਹੋ ਗਈ। ਮੈਂ ਇਹਨਾਂ ਨੂੰ ਗਾਈਡ ਕਰਕੇ ਸਰ ਇੱਥੋਂ ਭੇਜਿਆ ਸੀ।
ਆਪਣਾ ਤੇਰੀ ਅਸੀਂ ਕਰਾਉਂਦੇ ਆ,
ਉਹ ਰੋਲ ਬੈਕ ਕਰਕੇ ਕਢਾ ਦਿੰਦੇ
ਉਹ ਰੋਲ ਬੈਕ ਕਰਕੇ ਸਰ ਕਢਾ ਦਿੰਦੇ ਆ।
ਪ੍ਰਾਇੋਰਟੀ ਬੇਸ ਤੇ ਕਰਾਉਂਦੇ ਆ, ਕਢਾ ਦਿੰਦੇ ਆ।
ਇਹ ਤਾਂ ਮੇਰੇ ਸਾਹਮਣੇ ਅੱਜ ਇਨਸੀਡੈਂਟ ਆਇਆ।
ਹਾਂਜੀ।
ਜੇ ਕੋਈ ਬੰਦਾ ਖਰਾਬ ਹੋਇਆ ਇੱਥੇ ਅੱਜ ਤੋਂ ਬਾਅਦ ਤੇ ਤੁਸੀਂ ਮੇਰੇ ਕੋਲ ਕੋਈ ਕੰਪਲੇਂਟ ਆਈ, ਮੈਂ ਉਹਨੂੰ ਕਹਿਣਾ ਮੈਨੂੰ ਰਿਟਨ ਚ ਦੇ।
ਸਰ, ਮੈਂ ਤੁਹਾਡੇ ਸਾਹਮਣੇ ਜੀ, ਮੈਂ ਤਾਂ ਇਹਨਾਂ ਤੁਹਾਡੇ
ਮੈਂ ਤੁਹਾਨੂੰ ਅੱਜ ਇਹ ਗੱਲ ਇੰਸਟਰਕਸ਼ਨ ਕਰਨ ਲੱਗਾ। ਮੈਂ ਇੱਥੇ ਦਾ ਨੁਮਾਇੰਦਾ ਹਾਂ ਬੇਟਾ, ਵਿਧਾਨ ਸਭਾ ਲੋਕਾਂ ਨੇ ਚੁਣ ਕੇ ਭੇਜਿਆ ਇਸ ਕੰਮ ਨੂੰ ਮੈਨੂੰ। ਕੱਲ੍ਹ ਹੀ ਭੇਜਿਆ।
ਹਾਂਜੀ।
ਹੈਂ, ਇਹ ਚਾਹੇ ਕਿਤੋਂ ਵੀ ਆਇਆ, ਪਰ ਇਸ ਮੇਰੀ ਵਿਧਾਨ ਸਭਾ ਦੇ ਵਿੱਚ ਬੈਠਾ ਤੂੰ, ਇਸ ਗੱਲ ਨੂੰ ਸਮਝਣਾ ਪੈਣਾ ਤੁਹਾਨੂੰ ਕਿ ਮੇਰੇ ਕੋਲ ਜਿਹੜਾ ਬੰਦਾ ਤੁਰ ਕੇ ਆਇਆ, ਉਹ ਆਪਣਾ ਦੁੱਖ ਲੈ ਕੇ ਆਇਆ। ਜੇ ਤੁਸੀਂ 3 ਮਹੀਨੇ ਲਾਤੇ, ਤੁਸੀਂ ਕਿੰਨੇ ਕਾਬਲ ਅਫਸਰ ਹੈ ਤੇ ਕੀ ਲੋੜ ਕੀ ਤੇਰੀ ਇੱਥੇ? ਇਹਦਾ ਨਾਂ ਲਿਖ ਵੀ, ਇਹਦਾ ਵੀ ਲਿਖੋ।
ਜਸਪ੍ਰੀਤ।
ਮਨਦੀਪ ਹੈ ਜਿਹੜਾ ਦੂਜਾ ਹੈ, ਉਹ ਵੀ ਲਿਖਾ। ਦੋ ਤਿੰਨ ਨਾਂ ਲਿਖਣਾ ਸਾਰੇ ਦੇ, ਨਾਂ ਲਿਖਣਾ ਦੇ।
ਸਰ, ਇਹਦੇ ਕੋਲ ਚਾਰ।
ਇਹਨਾਂ ਦਾ ਡੈਜ਼ਿਗਨੇਸ਼ਨ ਲਿਖ ਕੀ ਕੀ ਹੈ ਇੱਥੇ।